ਬੀਤੀ ਦੇਰ ਰਾਤ ਆਏ ਤੂਫਾਨ ਕਾਰਨ ਕਾਹਨੂੰਵਾਨ ਬੇਟ ਇਲਾਕੇ ਦੇ ਤਿੰਨ ਕਿਸਾਨਾਂ ਦੀ 11 ਏਕੜ ਦੇ ਕਰੀਬ ਕਣਕ ਦੀ ਪੱਕੀ ਫਸਲ ਨੂੰ ਅਚਾਨਕ ਅੱਗ ਲੱਗ ਗਈ। ਪਿੰਡ ਮੱਲੀਆਂ ਦੇ ਸਾਬਕਾ ਸਰਪੰਚ ਸਰਬਜਿੰਦਰ ਸਿੰਘ ਨੇ ਕਿਹਾ ਕਿ ਦੇਰ ਰਾਤ ਇੱਕਦਮ ਤੇਜ਼ ਹਨੇਰੀ ਆਉਣ ਨਾਲ ਉਹਨਾਂ ਦੀ 6 ਏਕੜ ਦੇ ਕਰੀਬ ਕਣਕ ਦੀ ਪੱਕੀ ਫਸਲ ਨੂੰ ਅਚਾਨਕ ਅੱਗ ਲੱਗ ਗਈ, ਜਿਸ ਕਾਰਨ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਇਸੇ ਤਰ੍ਹਾਂ ਕਿਸਾਨ ਰਵੇਲ ਸਿੰਘ ਦੀ 3 ਏਕੜ ਅਤੇ ਕਿਸਾਨ ਜਰਮਨਜੀਤ ਸਿੰਘ ਦੀ 2 ਏਕੜ ਫਸਲ ਵੀ ਅੱਗ ਦੀ ਚਪੇਟ ਵਿੱਚ ਆ ਗਈ ਅਤੇ ਤਿੰਨਾਂ ਕਿਸਾਨਾਂ ਦੀ ਕਰੀਬ 11 ਏਕੜ ਦੇ ਕਰੀਬ ਫਸਲ ਸੜ ਕੇ ਸੁਆਹ ਹੋ ਗਈ ਹੈ।
ਮੇਰੀ 6 ਕਿੱਲੇ ਕਣਕ ਸੀ ਤੇ ਰਾਤ ਦੇ ਹਨੇਰੀ ਆਈ, ਹਨੇਰੀ ਦੇ ਵਿੱਚ ਅੱਗ ਲੱਗ ਗਈ। ਅੱਗ ਦਾ ਕਾਰਨ ਨਹੀਂ ਪਤਾ ਲੱਗ ਸਕਿਆ ਕਿ ਕੀ ਹੋਇਆ। ਬਹੁਤ ਵੱਡਾ ਨੁਕਸਾਨ ਹੋ ਗਿਆ। ਪ੍ਰਸ਼ਾਸਨ ਦੇ ਅੱਗੇ ਅਪੀਲ ਵਾ ਨੁਕਸਾਨ ਦੀ ਭਰਪਾਈ। ਐਸਓ ਸਾਹਿਬ ਆਏ ਹੁਣ, ਸਾਰਿਆਂ ਨੂੰ ਫੋਨ ਵੀ ਕੀਤਾ, ਮੁਲਾਕਾ ਐਗਰੀਕਲਚਰ ਨੂੰ ਫੋਨ ਕੀਤਾ, ਅਜੇ ਤੱਕ ਕੋਈ ਨਹੀਂ ਆਇਆ। ਨੁਕਸਾਨ ਆ, 6 ਕਿੱਲੇ ਕਣਕ ਸੜ ਗਈ, ਬਹੁਤ ਵਧੀਆ ਕਣਕ ਸੀ। ਵੇਲ ਸਿੰਘ ਮੇਰੇ ਪਿੰਡ ਦਾ, 3 ਕਿੱਲੇ ਉਹਦੇ ਤੇ ਜਰਮਨਜੀਤ ਸਿੰਘ ਗਿਲਮਈ ਤੋਂ 2 ਕਿੱਲੇ ਉਹਨਾਂ ਦੇ। ਅਸੀਂ ਆਪਣੇ ਨੁਕਸਾਨ ਦੀ ਭਰਪਾਈ ਚਾਹੁੰਦੇ ਹਾਂ ਪ੍ਰਸ਼ਾਸਨ ਕੋਲੋਂ।
ਜਰਮਨਜੀਤ ਸਿੰਘ, ਮੈਂ ਗਿਲਮਾ ਤੋਂ, ਮੇਰੇ 2 ਕਿੱਲੇ ਕਣਕ ਸੜ ਚੁੱਕੀ ਅਤੇ ਇਹਦੀ ਕਾਰਵਾਈ ਕੀਤੀ ਹੈ। ਸਾਨੂੰ ਇਹ ਕੁਛ ਨਹੀਂ ਪਤਾ ਕਿ ਕਿੱਦਾਂ ਲੱਗੀ ਕੀ ਜੀ, ਅਤੇ ਇਹਦੀ ਜੋ ਵੀ ਹੈ ਪ੍ਰਸ਼ਾਸਨ ਇਹਦੀ ਕਾਰਵਾਈ ਕਰੇ ਜੀ। ਅਤੇ ਅਸੀਂ ਇਹ ਮੰਗ ਚਾਹੁੰਦੇ ਕਿ ਸਾਨੂੰ ਜੋ ਵੀ ਹੈ ਇਹਦਾ ਜਲਦ ਤੋਂ ਜਲਦ ਪਤਾ ਲੱਗ ਸਕੇ। ਅਤੇ ਮੈਂ ਗਰੀਬ ਕਿਸਾਨ ਹਾਂ ਜੀ, ਅਤੇ ਮੈਨੂੰ ਇਹਦਾ ਪਤਾ ਲੱਗੇ ਕਿ ਸਾਡਾ ਕਿਵੇਂ ਨੁਕਸਾਨ ਹੋਇਆ ਅਤੇ ਇਹਦਾ ਹੱਲ ਕੀਤਾ ਜਾਏ।
ਘਟਨਾ ਸਥਲ ਤੇ ਪਹੁੰਚੇ ਐਸਐਚਓ ਬਲਵਿੰਦਰ ਸਿੰਘ ਨੇ ਦੱਸਿਆ ਕਿ ਘਟਨਾ ਸਥਲ ਦਾ ਜਾਇਜ਼ਾ ਲਿਆ ਗਿਆ ਹੈ ਅਤੇ ਅੱਗ ਲੱਗਣ ਦੇ ਕਾਰਨਾਂ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਇਹ ਰਾਤ ਜਦੋਂ ਮੌਸਮ ਕਾਫੀ ਖਰਾਬ ਸੀ, ਹਨੇਰੀ ਚੱਲ ਰਹੀ ਸੀ, ਉਦੋਂ ਦੀ ਗੱਲ ਹੈ ਕਿ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਮੱਲੀਆਂ ਪਿੰਡ ਦੇ ਵਿੱਚ ਜਿਹੜੀ ਆ ਕਣਕ ਨੂੰ ਜਿਹੜੀ ਆ ਖੇਤ ਨੂੰ ਅੱਗ ਜਿਹੜੀ ਲੱਗ ਗਈ ਹੈ। ਜਦੋਂ ਮੌਕਾ ਵੇਖਿਆ, ਇਹ 'ਚ ਤਿੰਨ ਕਿਸਾਨਾਂ ਦੀ ਜਿਹੜੀ ਕਣਕ ਜਿਹੜੀ ਹੈ ਇਹਦਾ ਨੁਕਸਾਨ ਹੋਇਆ ਹੈ। ਇਹ ਸਰਬਜਿੰਦਰ ਸਿੰਘ ਇਹ ਮੱਲੀਆਂ ਦੇ, ਇਹਨਾਂ ਦੇ ਕਰੀਬ 6 ਕਿੱਲੇ ਦੇ ਰਕਬਾ ਜਿਹੜਾ ਸੜ ਗਿਆ। ਰਵੇਲ ਸਿੰਘ ਨੇ 3 ਕਿੱਲੇ ਜਿਹੜਾ ਸਬ ਮੱਲੀਆਂ ਦੇ, ਉਹਨਾਂ ਦਾ ਜਿਹੜਾ ਰਕਬਾ ਆ ਰਿਹਾ ਤੇ ਜਰਮਨਜੀਤ ਸਿੰਘ ਨੇ ਗਿਲਮੰਜ ਦੇ 2 ਕਿੱਲੇ ਰਕਬਾ ਇਹਨਾਂ ਦਾ ਹੈ। ਦੇਖ ਰਹੇ ਹਾਂ ਬਾਕੀ ਇਹਦਾ ਕੀ ਕਰ ਰਹੇ ਜੀ, ਜਾਂਚ ਕਰ ਰਹੇ ਹਾਂ ਵੀ ਕਿਹੜੇ ਕਾਰਨਾਂ ਨਾਲ ਜਿਹੜੀ ਅੱਗ ਜਿਹੜੀ ਲੱਗੀ ਹੋ ਸਕਦੀ ਹੈ, ਪੂਰੀ ਜਾਂਚ ਕਰ ਰਹੇ ਹਾਂ।
ਗੁਰਦਾਸਪੁਰ ਤੋਂ ਵਿੱਕੀ ਅਤੇ ਬਬਲੂ ਦੀ ਖਾਸ ਰਿਪੋਰਟ।